ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪ ਦਾ ਸੇਵਾਦਾਰ ਕਮਲਜੀਤ ਸਿੰਘ ਪੱਡਾ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਸਾਡੇ ਦੇਸ਼ ਦੀਆਂ ਸਰਕਾਰਾਂ ਨੇ ਭਾਵੇਂ ਔਰਤਾਂ ਲਈ, ਲੜਕੀਆਂ ਲਈ ਕਈ ਪ੍ਰਕਾਰ ਦੇ ਕੇਂਦਰ ਦੀਆਂ ਸਰਕਾਰਾਂ ਤੇ ਸੂਬਾ ਸਰਕਾਰਾਂ ਵੱਲੋਂ ਨਿਆਂ ਦਿਵਾਉਣ ਲਈ ਕਈ ਤਰ੍ਹਾਂ ਦੇ ਕਾਨੂੰਨਾਂ ਨੂੰ ਲਾਗੂ ਕੀਤਾ ਆ ਅਤੇ ਹੋਰ ਵੀ ਕਈ ਪ੍ਰਕਾਰ ਦੇ ਔਰਤਾਂ ਨੂੰ ਨਿਆਂ ਦਿਵਾਉਣ ਲਈ ਕਾਨੂੰਨ ਲਾਗੂ ਕੀਤੇ ਜਾ ਰਹੇ ਹਨ, ਪਰ ਅੱਜ ਦੇਸ਼ ਦੀ ਨਾਰੀ ਆਪਣੇ ਆਪ 'ਚ ਸੁਰੱਖਿਅਤ ਨਹੀਂ ਹੈ, ਜਿਸ ਦੀ ਅੱਜ ਤਾਜ਼ਾ ਮਿਸਾਲ ਉਸ ਵੇਲੇ ਸਾਹਮਣੇ ਆਈ ਹੈ ਜਦੋਂ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਗੁਰਦਾਸਪੁਰ ਦੇ ਸਥਾਨਕ ਮੁਹੱਲਾ ਗੋਪਾਲ ਨਗਰ ਦੀ ਇੱਕ ਪੀੜਤ ਔਰਤ ਸ਼ਮਾ ਨਾਮ ਦੀ ਵਿਆਹੁਤਾ ਅਧਿਆਪਕਾ, ਜੋ ਕਿ ਇੱਕ 13 ਸਾਲਾਂ ਦੇ ਹੋਣਹਾਰ ਬੱਚੇ ਦੀ ਮਾਂ ਵੀ ਹੈ, ਪੀੜਤ ਇੱਕ ਪ੍ਰਾਈਵੇਟ ਸਕੂਲ 'ਚ ਅਧਿਆਪਕਾ ਵਜੋਂ ਸੇਵਾਵਾਂ ਨਿਭਾਉਂਦੀ ਹੋਈ ਪਤੀ ਤੇ ਬੱਚੇ ਸਮੇਤ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਪਰ ਉਸੇ ਹੀ ਪਰਿਵਾਰ ਚੋਂ ਉਸਦੇ ਪਤੀ, ਜਿਸ ਦਾ ਨਾਮ ਜੋਨੀ ਹੈ, ਜੋ ਬੀਤੇ ਕਰੀਬ ਪੀੜਤ ਔਰਤ ਆਪਣੀ ਪਤਨੀ ਦੇ ਨਾਲ ਬੀਤੇ ਕਰੀਬ 5 ਮਹੀਨੇ ਤੋਂ ਉਸ ਦੀ ਬੇਰਹਿਮੀ ਦੇ ਨਾਲ ਨਿਤ ਦਿਨ ਮਾਰ ਕੁਟਾਈ ਕਰਕੇ ਉਸ ਨੂੰ ਆਪਣੀ ਭੁੱਖ ਦਾ ਸ਼ਿਕਾਰ ਬਣਾਉਂਦਾ ਆ ਰਿਹਾ ਹੈ। ਪਰ ਪੀੜਤ ਔਰਤ ਅਧਿਆਪਕਾ ਨੂੰ ਘਰ ਦੇ ਹੀ ਕਮਰੇ ਅੰਦਰ ਉਸ ਦੇ ਪਤੀ ਵੱਲੋਂ ਬੰਦ ਕਰਕੇ ਰੱਖਿਆ ਜਾਂਦਾ ਰਿਹਾ, ਤਾਂ ਕਿ ਪੀੜਤ ਉਸ ਦੀ ਪਤਨੀ ਇਨਸਾਫ ਲੈਣ ਲਈ ਕਿਧਰੇ ਵੀ ਸਰਕਾਰੀ ਦਰਬਾਰੇ ਜਾਂ ਕਿਸੇ ਵਿਭਾਗ ਕੋਲ ਪਹੁੰਚ ਨਾ ਕਰ ਸਕੇ। ਪਰ ਅੱਜ ਹਵਸ ਦੇ ਭੁੱਖੇ ਦਰਿੰਦੇ ਅਤਿਆਚਾਰੀ ਪਤੀ ਦੇ ਹੱਥੋਂ ਮਾਰ ਕੁਟਾਈ ਖਾਂਦੀ ਹੋਈ, ਘਰ ਤੋਂ ਭੱਜਦੀ ਹੋਈ ਅੱਜ ਅਦਾਰਾ Raavi Virasat News ਦੇ ਕੋਲ ਪਹੁੰਚੀ ਹੈ। ਆਓ ਅਸੀਂ ਤੁਹਾਨੂੰ ਪੀੜਤ ਅਧਿਆਪਕਾ, ਜੋ ਆਪਣੇ ਪਤੀ ਦੇ ਹੱਥੋਂ ਮਾਰ ਕੁਟਾਈ ਦਾ ਸ਼ਿਕਾਰ ਹੁੰਦੀ ਆ ਰਹੀ ਆ, ਜਿਸ ਦੀ ਸੁਣਵਾਈ ਪੁਲਿਸ ਪ੍ਰਸ਼ਾਸਨ ਵਿੱਚ ਵੀ ਨਹੀਂ ਹੋ ਰਹੀ, ਆਓ ਅਸੀਂ ਅੱਜ ਤੁਹਾਨੂੰ ਉਸ ਪੀੜਤ ਅਧਿਆਪਕ ਔਰਤ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਆਓ ਅਸੀਂ ਤੁਹਾਨੂੰ ਉਸ ਪੀੜਤ ਦੇ ਰੂਬਰੂ ਕਰਾਉਂਦੇ ਹਾਂ ਅਤੇ ਉਸ ਦੀ ਦਸਤਾਨ ਤੁਸੀਂ ਆਪ ਹੀ ਸੁਣੋ ਕਿ ਉਹ ਕੀ ਹਾੜੇ ਪ੍ਰਸ਼ਾਸਨ ਦੇ ਕੱਟ ਰਹੀ ਹੈ, ਕੀ ਇਨਸਾਫ ਲੈਣ ਲਈ ਕਿੱਥੇ ਕਿੱਥੇ ਠੋਕਰਾਂ ਖਾ ਰਹੀ ਹੈ। ਆਓ ਸ਼ਮਾ ਜੀ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਕਰੋ ਆਪਣੀ ਰੂਬਰੂ ਵਾਰਤਾਲਾਪ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਗੁਰਦਾਸਪੁਰ।
ਤੁਸੀਂ ਅੱਜ Raavi Virasat News ਦੇ ਅਦਾਰੇ ਪਹੁੰਚੇ ਹੋ। ਤੁਸੀਂ ਆਪਣਾ ਕੋਈ ਦੁੱਖ ਲੈ ਕੇ ਆਏ ਹੋ, ਕੀ ਦੁੱਖ ਲੈ ਕੇ ਆਏ ਹੋ ਜੀ?
ਸਰ, ਮੈਂ ਇਸ ਦੁੱਖ ਤੋਂ ਤਾਂ ਵੈਸੇ 10 ਸਾਲ ਤੋਂ ਜ਼ਿਆਦਾ ਹੀ ਹੋ ਚੱਲੇ ਜਦੋਂ ਦਾ ਮੇਰਾ ਵਿਆਹ ਹੋਇਆ। ਮੈਂ ਇਸ ਦੁੱਖ ਨੂੰ ਝੱਲਦੀ ਆ ਰਹੀ ਹਾਂ, ਪਰ ਇਹ 2014 ਤੋਂ ਇਹ ਦੁੱਖ ਮੇਰੇ ਵਾਸਤੇ ਇੱਕ ਬਹੁਤ ਵੱਡੀ ਮੁਸ਼ਕਲ ਬਣ ਕੇ ਬੈਠ ਗਿਆ ਹੈ। ਮੈਂ ਹਰ ਇੱਕ ਅੱਗੇ ਆਪਣੇ ਦੁੱਖੜੇ ਦੀ ਗੁਹਾਰ ਲਾਈ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਈਵਨ ਕਿ ਮੈਂ ਐਸਐਸਪੀ ਸਰ ਤੱਕ, ਡੀਐਸਪੀ ਸਰ ਤੱਕ ਵੀ ਐਪਲੀਕੇਸ਼ਨ ਦਿੱਤੀਆਂ ਨੇ, ਪਰ ਉਹ ਅੱਗੇ ਜਾ ਕੇ ਕੁਝ ਨਾ ਕੁਝ ਕੈਂਸਲ ਹੀ ਹੋ ਜਾਂਦਾ ਸਾਰਾ ਸਿਸਟਮ ਵੀ। ਜਿੱਥੋਂ ਤੱਕ ਮੈਂ ਆਪਣੇ ਜਿਹੜੇ ਮੇਰੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰਦੀ ਆ ਜਾਂ ਕਰਵਾਉਣੀ ਹੈ ਕਿਸੇ ਕੋਲੋਂ, ਪਰ ਉਹ ਨਹੀਂ ਹੋ ਪਾਉਂਦਾ। ਉਹਨੇ ਲਾਸਟ 2 ਮੰਥ ਤੋਂ ਰੱਖੜੀ ਵਾਲੇ ਦਿਨ ਵੀ ਮੇਰੀ ਬਹੁਤ ਜ਼ਿਆਦਾ ਰਾਤ ਨੂੰ 3 ਵਜੇ ਤੱਕ ਮਾਰ ਕੁਟਾਈ ਹੋਈ। ਮੈਂ ਐਸਐਸਪੀ ਸਰ ਕੋਲ ਗਈ, ਉਹਨਾਂ ਨੇ ਮਾਰਕ ਕਰਕੇ ਅੱਗੇ ਡੀਐਸਪੀ ਸਿਟੀ ਨੂੰ ਮੇਰੀ ਐਪਲੀਕੇਸ਼ਨ ਦਿੱਤੀ, ਪਰ ਉਹ ਐਪਲੀਕੇਸ਼ਨ ਅੱਗੇ ਸ਼ਾਇਦ ਉਹਨਾਂ ਨੇ ਸਿਟੀ ਥਾਣਾ ਦੇ ਵਿੱਚ ਭੇਜ ਦਿੱਤੀ ਗਈ, ਪਰ ਅੱਜ ਤੱਕ 1 ਮਹੀਨੇ ਤੋਂ ਜ਼ਿਆਦਾ ਹੋ ਗਿਆ, ਉਸ ਉੱਪਰ ਕੋਈ ਸੁਣਵਾਈ ਨਹੀਂ ਹੋਈ। ਪਰ ਕੱਲ ਉਹ ਸੁਣਵਾਈ ਤੇ ਬਾਅਦ ਚ ਹੋਣੀ ਸੀ, ਪਰ ਜਿਹੜਾ ਕੱਲ ਮੇਰੇ ਨਾਲ 9:30 ਤੋਂ ਲੈ ਕੇ 1 ਵਜੇ ਤੱਕ ਸਾਰਿਆਂ ਤੋਂ ਜ਼ਿਆਦਾ ਮੇਰੇ ਨਾਲ ਕੱਲ ਮਾਰ ਕੁਟਾਈ ਹੋਈ ਆ।
ਤੁਹਾਡੀ ਜਿਹੜੀ ਮਾਰ ਕੁਟਾਈ ਕਰਦੇ ਆ, ਕੌਣ ਕੌਣ ਕਰਦੇ ਆ, ਉਹਦੇ ਵਿੱਚ ਕਿਹੜੇ ਕਿਹੜੇ ਵਿਅਕਤੀ ਦੀ ਸ਼ਮੂਲੀਅਤ ਹੈ?
ਸਭ ਤੋਂ ਜ਼ਿਆਦਾ ਮੇਰਾ ਘਰ ਵਾਲਾ, ਜਿਹਦਾ ਨਾਂ ਜੋਨੀ ਹੈ, ਰਾਹੁਲ ਕੁਮਾਰ, ਉਹ ਗੱਲ ਕਰ ਰਿਹਾ ਸੀ। ਉਹਦੀ ਮਾਂ ਉੱਪਰ ਆਈ 2 ਮਿੰਟ ਲਈ ਕਿ ਨਾ ਮਾਰੋ, ਮਰ ਜੂਗੀ, ਪਰ ਇਹਨੇ ਮੈਨੂੰ ਨਹੀਂ ਛੱਡਿਆ। ਉਹਦੀ ਮਾਂ ਇੱਕ ਇਨਸਾਨ ਹੈ, ਇੱਕ ਜਨਾਨੀ ਹੈ, ਰੋਕ ਤੇ ਸਕਦੀ ਸੀ ਕਿ ਉਹਨੂੰ ਕਿ ਬੇਟੇ ਨੂੰ ਨਾ ਕਰ, ਉਹ ਵੀ ਕਿਸੇ ਦੀ ਧੀ ਧਿਆਨ ਨਾ ਮਾਰ। ਉਹ ਕੱਲ ਮੈਨੂੰ ਜ਼ਾਲਮਾਂ ਵਾਂਗੂ 9:30 ਤੋਂ ਲੈ ਕੇ 1 ਵਜੇ ਤੱਕ ਮਾਰਦਾ ਰਿਹਾ ਮੇਰੇ।
ਤੁਹਾਡੇ ਪਤੀ ਜਿਹੜੇ ਤੁਹਾਡੇ ਮਾਰ ਕੁਟਾਈ ਕਰਦੇ ਆ, ਉਹਨਾਂ ਦਾ ਕਿੱਤਾ ਕੀ ਆ? ਕਿਸ ਕਿੱਤੇ ਵਜੋਂ ਕੀ ਉਹ ਕਾਰੋਬਾਰ ਕਰਦੇ ਆ?
ਉਹਨਾਂ ਦਾ ਕਿੱਤਾ ਕੋਈ ਨਹੀਂ ਆ, ਸਿਰਫ ਉਹ ਫ੍ਰੀ ਰਹਿੰਦਾ ਆ, ਜੂਆ ਖੇਡਦਾ, ਸੱਟਾ ਲਾਉਂਦਾ ਆ ਤੇ ਉਸ ਵਾਸਤੇ ਪੈਸੇ ਮੰਗਦਾ। ਹੁਣ ਉਹਦਾ ਮੇਨ ਮੋਟਿਵ ਇਹੀ ਹੈ, ਜਿਹੜੀ ਚੀਜ਼ ਹੈਗੀ ਹੈ ਮੈਨੂੰ ਮਾਰ ਕੁਟਾਈ ਕਰਨ ਦੀ। ਉਹ ਮੈਂ ਘਰ ਦੇ ਉੱਪਰ ਪੈਸਾ ਲਾ ਚੁੱਕੀ ਆ, ਘਰ ਬਣਾਇਆ ਹੋਇਆ ਆ, ਉਹ ਘਰ ਵਿੱਚੋਂ ਮੈਨੂੰ ਬਾਹਰ ਕੱਢਣਾ ਚਾਹੁੰਦਾ ਹੈ। ਜੇ ਘਰ ਚੋਂ ਬਾਹਰ ਕੱਢਣਾ ਚਾਹੁੰਦਾ, ਮੈਂ ਐਸਐਸਪੀ ਸਰ ਨੂੰ ਵੀ ਇਹ ਦਰਖਾਸਤ ਦਿੱਤੀ ਸੀ ਕਿ ਅਗਰ ਮੈਨੂੰ ਨਹੀਂ ਰੱਖਣਾ ਚਾਹੁੰਦਾ, ਮੈਨੂੰ ਮਾਰੇ ਨਾ, ਜੋ ਮੈਂ ਉੱਤੇ ਪੈਸੇ ਲਗਾਇਆ ਮੈਨੂੰ ਉਹ ਦੇ ਦੇ, ਪਰ ਉਹ ਕੁਝ ਨਹੀਂ ਕਹਿੰਦਾ। ਸਰ, ਇੱਕ ਚੀਜ਼ ਹੈ, ਤੁਹਾਡੇ ਸਾਰਿਆਂ ਅੱਗੇ ਮੈਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੀ ਹਾਂ ਕਿ ਮੈਂ ਆਪ ਇੱਕ ਪ੍ਰਾਈਵੇਟ ਅਧਿਆਪਕਾ ਆ। ਸਾਰੇ ਬੱਚਿਆਂ ਨੂੰ ਮੈਂ ਇਤਿਹਾਸ ਪੜ੍ਹਾਉਂਦੀ ਆ, ਆਪਣੇ ਜਿਹਨੂੰ ਕਹਿ ਸਕਦੇ ਹਰੇਕ ਨਾਗਰਿਕ ਨੂੰ ਉਹਦੇ ਉਹਦੇ ਮੁੱਢਲੇ ਕਰਤੱਵਾਂ ਬਾਰੇ ਜਾਣੂ ਕਰਾਉਂਦੀ ਆ ਕਿ ਮੇਰਾ ਕੋਈ ਆਪਣਾ ਅਧਿਕਾਰ ਨਹੀਂ ਹੈਗਾ ਆਪਣੇ ਰਾਈਟ ਨੂੰ ਲੈਣ ਦਾ। ਇੱਕ ਲੇਡੀ ਨੂੰ ਮੈਂ ਪੜ੍ਹਾਉਂਦੀ ਆ ਕਿ ਵੂਮਨਸ ਐਕਸਪਲੋਇਟੇਸ਼ਨਸ ਨੂੰ ਰੋਕਣਾ ਆ, ਲੇਬਰਸ ਵਰਕ ਨੂੰ ਰੋਕਣਾ ਆ, ਕਿ ਜੋ ਮੇਰੇ ਨਾਲ ਹੋ ਰਿਹਾ ਉਹ ਧੱਕਾ ਨਹੀਂ ਆ। ਮੈਨੂੰ ਜਾਨਵਰਾਂ ਵਾਂਗੂ ਮਾਰਿਆ ਜਾਂਦਾ ਹੈ 3-3 ਘੰਟਿਆਂ ਤੱਕ।
ਤੁਸੀਂ ਇਸ ਵਾਸਤੇ, ਤੁਸੀਂ ਕੀ ਆਪਣੀ ਸਿਹਤ ਦੀ ਤੰਦਰੁਸਤੀ ਵਾਸਤੇ, ਆਪਣਾ ਲੰਬਾ ਜੀਵਨ ਜੀਣ ਵਾਸਤੇ, ਜਿਵੇਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੇਰਾ ਪਤੀ ਨਸ਼ੇੜੀ ਆ ਜਾਂ ਉਹ ਮੇਰੀ ਮਾਰ ਕੁਟਾਈ ਵੀ ਕਰਦਾ ਆ, ਉਹਦੇ ਕੋਲੋਂ ਤੁਹਾਨੂੰ ਬਚਾਓ ਕਰਾਉਣ ਲਈ ਕੋਈ ਸਾਹਮਣੇ ਆਉਂਦਾ, ਤੁਹਾਡਾ ਬਚਾਅ ਪੱਖ ਵਿੱਚ ਆਉਂਦਾ ਹੈ ਜਾਂ ਕੋਈ ਨਹੀਂ ਆਉਂਦਾ?
ਸਰ, ਮੇਰੇ ਮੰਮੀ, ਅਗਰ ਉਹਨਾਂ ਦੀ ਗੱਲ ਕਰੀਏ, ਸਪੋਰਟਰ ਹੈਗੇ ਆ, ਪਰ ਉਹਨਾਂ ਦੀ ਏਜ ਬਹੁਤ ਜ਼ਿਆਦਾ ਹੋ ਗਈ ਹੈ, 82 ਅਬਵ ਆ ਉਹ। ਠੀਕ ਹੈ, ਮੇਰੀ ਫੈਮਿਲੀ ਦੇ ਵਿੱਚ ਉਹ ਸਭ ਤੋਂ ਵੱਡੇ ਸਪੋਰਟਰ ਆ ਮੇਰੇ। ਮੇਰੇ ਭੈਣ ਭਰਾ ਵੀ ਕਰਦੇ ਸਪੋਰਟ, ਪਰ ਇੱਕ ਵਾਰੀ ਮੇਰੇ ਬ੍ਰਦਰ ਨੇ ਇਹਨੂੰ ਕਿਹਾ ਸੀਗਾ, ਹੋ ਗਿਆ 2016-17 ਚ, ਇਹਨਾਂ ਨੇ ਉਹਦੇ ਉੱਪਰ ਐਲੀਗੇਸ਼ਨ ਲਗਾ ਦਿੱਤਾ ਹੈ, ਕਿਉਂਕਿ ਉਹ ਗਵਰਨਮੈਂਟ ਇੰਪਲਾਈ ਹੈ, ਇਹਦੀ ਮਦਰ ਨੇ, ਕਿ ਉਹ ਮੀਨਸ ਕਿ ਮੇਰੇ, ਜਿਹਨੂੰ ਕਹਿ ਸਕਦੇ ਇੱਕ ਜਨਾਨੀ ਦੀ ਇੱਜ਼ਤ ਨੂੰ ਪੈ ਗਿਆ, ਉਹਨਾਂ ਨੂੰ ਜੌਬ ਤੋਂ ਉਤਾਰਨ ਲਈ, ਵੀ ਇੱਕੋ ਘਰ 'ਚ ਕਮਾਊ ਆ ਵੀ ਹਟ ਜੇ। ਇਸ ਕਰਕੇ ਉਹ ਠੀਕ ਹੈ, ਬਾਹਰੋਂ ਸਪੋਰਟ ਕਰਦੇ, ਪਰ ਇਹਦਾ ਸਭ ਤੋਂ ਵੱਡਾ ਸਪੋਰਟਰ ਇਹਦਾ ਆਪਣਾ ਹੀ ਘਰ ਦਾ ਬੰਦਾ ਆ।
ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਸੁਰੇਸ਼ ਚੰਦਰ ਹੈ।
ਉਹ ਕੀ ਕਰਦੇ ਨੇ ਜੀ? ਉਹਨਾਂ ਦਾ ਕਿੱਤਾ ਕੀ ਹੈ, ਕਾਰੋਬਾਰ ਕੀ ਹੈ?
ਕਿੱਤਾ ਕੋਈ ਨਹੀਂ, ਉਹ ਪਹਿਲੇ ਪਾਰਟੀ ਵਿੱਚ ਸੀ ਆਪਣੇ ਕਾਂਗਰਸ ਵਿੱਚ, ਕਾਂਗਰਸ ਬਾਅਦ ਚ ਆਪੋਜ਼ਿਟ ਹੋ ਗਈ। ਹੁਣ ਉਹ ਪਾਰਟੀ ਦੇ ਵਿੱਚ ਹੈਗੇ ਨੇ ਆਪਣੇ ਬਹਿਲ ਸਾਹਿਬ ਦੇ ਨਾਲ ਨੇ। ਤੇ ਉਹ ਏਜ ਮੇਰੀ ਵੈਸੇ ਤੇ ਪੜ੍ਹਾਉਂਦੇ ਮੰਮੀ ਨਾਲ, ਪਰ ਅੰਦਰਲੇ ਖਾਤੇ ਉਹ ਪੂਰੀ ਸਪੋਰਟ ਕਰਦੇ ਨੇ ਉਹਨਾਂ ਨਾਲ। ਸਾਹਮਣੇ ਨਹੀਂ ਆਉਂਦੇ ਉਹ, ਪਰ ਜਿੰਨੀ ਵੀ ਸਿਫਾਰਿਸ਼ ਆ ਉਹਨਾਂ ਦੀ ਉਹੀ ਕਰਦੇ ਨੇ।
ਜਿਹੜੇ ਉਹਨਾਂ ਦੀ ਤੁਹਾਡੇ ਘਰ ਵਾਲੇ ਦੀ ਸਿਫਾਰਿਸ਼ ਕਰਦੇ ਨੇ, ਉਹਨਾਂ ਦਾ ਤੁਹਾਡੇ ਘਰ ਵਾਲਿਆਂ ਨਾਲ ਕੀ ਸੰਬੰਧ ਹੈਗਾ?
ਉਹਨਾਂ ਦਾ ਤਾਇਆ ਲੱਗਦਾ ਉਹ।
ਰਿਸ਼ਤੇ ਵਜੋਂ ਤਾਇਆ ਲੱਗਦਾ। ਦੂਸਰੇ ਪਾਸੇ ਤੁਸੀਂ ਆਪਣੀ ਜਿਹੜੀ ਮਾਰ ਕੁਟਾਈ ਹੋਈ ਆ, ਕੀ ਇਹਦੇ ਵਾਸਤੇ ਤੁਸੀਂ ਕੋਈ ਮੈਡੀਕਲ ਸਹੂਲਤ ਪ੍ਰਾਪਤ ਕੀਤੀ ਆ ਜਾਂ ਤੁਸੀਂ ਨਹੀਂ ਕੀਤੀ, ਉਹਦੇ ਬਾਰੇ ਵੀ ਥੋੜਾ ਚਾਨਣਾ
ਸਰ, ਮੈਂ ਕੱਲ ਹਸਪੀਟਲ ਹੀ ਸੀ ਸਾਰਾ ਦਿਨ, ਸਰਕਾਰੀ ਹਸਪਤਾਲ ਗੁਰਦਾਸਪੁਰ 'ਚ ਦਵਾਈ ਕਰਾਈ। ਮੇਰੇ ਜਿਹੜੀਆਂ ਸੱਟਾਂ ਮਾਰੀਆਂ ਨੇ, ਘੱਟੋ ਘੱਟ ਮੇਰੇ ਪੇਟ ਵਿੱਚ 20 ਵਾਰੀ ਮੁੱਕੇ ਮਾਰੇ ਗਏ, ਮੇਰੀ ਛਾਤੀ ਤੇ ਲੱਤਾਂ ਮਾਰੀਆਂ ਗਈਆਂ, ਧੌਣ ਨੂੰ ਤਿੰਨ ਚਾਰ ਵਾਰੀ ਪ੍ਰੈਸ ਕੀਤਾ ਗਿਆ ਕਿ ਬਾਹਰ ਦੇ ਅੰਦਰ ਨੂੰ ਮੈਂ ਬਹੁਤ ਮੁਸ਼ਕਿਲ ਨਾਲ ਨਾਲ ਦੇ ਘਰ ਦੀ ਕੰਧ ਟੱਪ ਕੇ ਬਾਹਰ ਆਈ ਹਾਂ।
ਤੁਸੀਂ ਜਿਹੜਾ ਅੱਜ ਆਪਣੀ ਆਵਾਜ਼ ਨੂੰ ਦੇਸ਼ ਭਰ ਦੀ ਆਵਾਮ ਤੱਕ ਪਹੁੰਚਾਉਣ ਜਾ ਰਹੇ ਹੋ, ਕੀ ਤੁਹਾਨੂੰ ਇਹ ਆਵਾਜ਼ ਪਹੁੰਚਾਉਣ ਲਈ ਦੇਸ਼ ਦੀ ਆਵਾਮ ਨੂੰ ਤੁਹਾਡੇ ਉੱਤੇ ਕਿਸੇ ਨੇ ਕੋਈ ਦਬਾਅ ਪਾਇਆ?
ਨਹੀਂ ਸਰ, ਮੈਂ ਲਾਸਟ ਵਿੱਚ ਮੈਂ ਜਿਹੜੀਆਂ ਕਿਤਾਬਾਂ ਪੜ੍ਹ ਚੁੱਕੀ ਹਾਂ, ਠੀਕ ਹੈ, ਮੈਂ ਉਹਨਾਂ ਵਿੱਚ ਇਹੀ ਪੜ੍ਹਿਆ ਕਿ ਸਾਡੇ ਕੋਲੋਂ ਲਾਸਟ ਜਿਹੜਾ ਵੈਪਨ ਹੁੰਦਾ, ਜਿਹਨੂੰ ਅਸੀਂ ਹਥਿਆਰ ਕਹਿੰਦੇ ਹਾਂ, ਮੀਡੀਆ ਆ। ਅਸੀਂ ਮੀਡੀਆ ਦੇ ਥਰੂ ਆਪਣੀ ਆਵਾਜ਼ ਜਨਤਾ ਤੱਕ ਪਹੁੰਚਾ ਸਕਨੇ ਆ। ਆਮ ਕਿਸੇ ਦੇ ਘਰ ਘਰ ਜਾ ਕੇ ਦੱਸ ਨਹੀਂ ਸਕਦੇ ਆਪਣਾ ਦੁੱਖੜਾ। ਸਿਰਫ ਇੱਕ ਮੀਡੀਆ ਇਹੋ ਜਿਹਾ ਸਪੋਰਟਰ ਹੈ ਜਿਹੜਾ ਸਾਡੀ ਆਵਾਜ਼ ਨੂੰ ਦੂਰ ਦੂਰ ਤੱਕ ਪਹੁੰਚਾ ਸਕਦਾ ਹੈ।
ਤੁਹਾਡੇ ਕਿੰਨੇ ਬੱਚੇ?
ਮੇਰਾ ਇੱਕ ਬੇਟਾ ਹੈ।
ਕਿੰਨੇ ਸਾਲ ਦਾ?
13 ਸਾਲ ਦਾ ਹੈ।
ਉਹ ਬੱਚਾ ਅੱਜ ਕਿਹਦੇ ਕੋਲ ਰਹਿ ਰਿਹਾ?
ਸਰ, ਉਹਦੀ ਪਰਵਰਿਸ਼ ਕਰਨ ਦੀ ਜ਼ਿੰਮੇਵਾਰੀ ਉਹਦੇ ਨਾਨਕਿਆਂ ਨੇ ਲਈ ਹੈ, ਕਿਉਂਕਿ ਉਹ ਲਿਟਲ ਫਲਾਵਰ ਕਨਵੈਂਟ 'ਚ ਪੜ੍ਹਦਾ। ਉਹ ਕਹਿੰਦੇ, "ਚੱਲ ਇੱਕ ਬੇਟਾ ਹੈ, ਕੱਲ ਨੂੰ ਵੱਡਾ ਹੋ ਕੇ ਤੇਰਾ ਸਪੋਰਟ ਬਣੇਗਾ," ਕਿਉਂਕਿ ਘਰ ਵਾਲੇ ਕੋਲੋਂ ਮੈਨੂੰ 1 ਰੁਪਏ ਦੀ ਆਸ ਨਹੀਂ ਹੈਗੀ, ਸਿਰਫ ਮਾਰ ਕੁਟਾਈ ਦੀ ਆਸ ਜ਼ਰੂਰ ਹੈਗੀ ਆ।
ਦੇਖੋ, ਰੋਣ ਨਾਲ ਹਰ ਚੀਜ਼ ਦਾ ਸਮਾਧਾਨ ਨਹੀਂ ਪ੍ਰਾਪਤ ਹੁੰਦਾ। ਆਪਣੀ ਗੱਲ ਨੂੰ ਤੁਸੀਂ ਸਮੁੱਚੇ ਢੰਗ ਨਾਲ ਜਿਹੜਾ ਪੇਸ਼ ਕਰ ਸਕਦੇ ਹੋ, ਤਾਂ ਉਹ ਜ਼ਰੂਰ ਕਰੋ।
ਸਰ, ਮੈਨੂੰ ਇਨਸਾਫ ਚਾਹੀਦਾ ਹੈ ਬਸ। ਮੈਂ ਹਰ ਕੋਲ ਜਾ ਜਾ ਕੇ ਦੇਖ ਲਿਆ, ਹਰ ਇੱਕ ਦੇ ਅੱਗੇ ਜਾ ਕੇ ਰੋ ਲਿਆ, ਆਪਣੀ ਮਾਰ ਕਟਾਈ, ਈਵਨ ਕਿ ਸਭ ਕੁਝ ਦੱਸਿਆ ਆਪਣੇ ਬਾਰੇ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਸ਼ਾਇਦ ਮੇਰੀ ਆਵਾਜ਼ ਹੁਣ ਕਿਸੇ ਤੱਕ ਤਾਂ ਪਹੁੰਚੇਗੀ।
ਅਗਰ ਤੁਹਾਡੀ ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਪ੍ਰਸ਼ਾਸਨ ਤੁਹਾਡੀ ਆਵਾਜ਼ ਨਹੀਂ ਸੁਣਦਾ, ਤਾਂ ਉਸ ਤੋਂ ਅਗਲਾ ਤੁਹਾਡਾ ਕਦਮ ਕੀ ਹੋਵੇਗਾ?
ਸਰ, ਮੇਰਾ ਅਗਲਾ ਸਟੈਪ ਹਾਈ ਕੋਰਟ ਹੋਏਗਾ। ਮੈਂ ਹਾਈ ਕੋਰਟ ਤੱਕ ਅਪੀਲ ਲਗਾਵਾਂਗੀ ਇਹਦੇ ਅਗੇਂਸਟ, ਕਿਉਂਕਿ ਮੈਂ ਅਪੀਲਸ ਦੇ ਬਾਰੇ ਵਿੱਚ ਅੱਛੀ ਤਰ੍ਹਾਂ ਪੜ੍ਹ ਚੁੱਕੀ ਹਾਂ ਤੇ ਮੈਨੂੰ ਉਹਦਾ ਰਾਈਟ ਪਤਾ ਹੈ ਕਿ ਕਿਸ ਤਰ੍ਹਾਂ ਲਿਆ ਜਾ ਸਕਦਾ। ਮੈਂ ਹਾਈ ਕੋਰਟ ਦੇ ਕੋਲ ਜਾਵਾਂਗੀ, ਉਹਦੇ ਕੋਲ ਹੱਥ ਜੋੜਾਂਗੀ ਆਪਣੇ ਇਨਸਾਫ ਲਈ। ਮੈਨੂੰ ਇਨਸਾਫ ਚਾਹੀਦਾ ਹੁਣ।